ਅਜਿਹੀ ਚੀਜ਼ ਹੈ ਜਿਸ ਦੇ ਵਿੱਚ ਇਨਸਾਨ ਕਿਸੇ ਵੀ ਹੱਦ ਤੱਕ ਚਲੇ ਜਾਂਦਾ। ਕਈ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਕਿ ਲੜਕਾ ਲੜਕੀ ਘਰੋਂ ਭੱਜ ਕੇ ਵਿਆਹ ਕਰਵਾ ਲੈਂਦੇ ਨੇ, ਪਰ ਬਾਅਦ ਦੇ ਵਿੱਚ ਉਹਨਾਂ ਦਾ ਹਸ਼ਰ ਜੋ ਬਹੁਤ ਮਾੜਾ ਹੁੰਦਾ। ਕਈ ਅਜਿਹੇ ਹੁੰਦੇ ਨੇ ਜੋ ਇਸ ਤਰੀਕੇ ਨਾਲ ਵਿਆਹ ਕਰਵਾ ਲੈਂਦੇ ਨੇ, ਪਰ ਬਾਅਦ ਦੇ ਵਿੱਚ ਜ਼ਿੰਦਗੀ ਸੁਖਾਲੀ ਵੀ ਹੋ ਜਾਂਦੀ ਹੈ। ਬਹੁਤ ਸਾਰੇ ਮਾਮਲੇ ਜਿਹੜੇ ਪੰਜਾਬ ਦੇ ਵਿੱਚੋਂ ਦੇਖਣ ਨੂੰ ਮਿਲਦੇ ਨੇ, ਪਰ ਅੱਜ ਅਸੀਂ ਇੱਕ ਤੁਹਾਨੂੰ ਮਾਮਲਾ ਦੱਸਣ ਜਾ ਰਹੇ ਹਾਂ ਜੋ ਕਿ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਬਲਾਕ ਤਲਵਾੜਾ ਦੇ ਪਿੰਡ ਸਾਂਢਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪ੍ਰੇਮੀ ਜੋੜੇ ਨੂੰ ਘਰੋਂ ਭੱਜ ਕੇ ਵਿਆਹ ਕਰਵਾਉਣਾ ਉਸ ਵੇਲੇ ਮਹਿੰਗਾ ਪੈ ਗਿਆ ਜਦੋਂ ਲੜਕੀ ਦੇ ਪਰਿਵਾਰਕ ਮੈਂਬਰ, ਲੜਕੀ ਦੇ ਪਿਤਾ ਆਪਣੇ ਜਵਾਈ ਦੇ ਘਰ ਦਾਖਲ ਹੋ ਕੇ, ਯਾਨੀ ਕਿ ਆਪਣੀ ਲੜਕੀ ਦੇ ਘਰੇ, ਯਾਨੀ ਕਿ ਆਪਣੇ ਲੜਕੀ ਦੇ ਘਰ ਵਾਲੇ ਦੇ ਘਰੇ ਦਾਖਲ ਹੋ ਕੇ ਪੂਰੇ ਪਰਿਵਾਰ ਦੇ ਉੱਤੇ ਹਮਲਾ ਕਰ ਦਿੰਦੇ ਨੇ। ਤਾਂ ਆਖਰ ਇਹ ਹਮਲਾ ਕਿਉਂ ਕੀਤਾ? ਤਾਂ ਪ੍ਰੇਮੀ ਜੋੜਾ ਜੋ ਪਤੀ ਪਤਨੀ, ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਲੜਕੇ ਦੇ ਜੋ ਪਿਤਾ ਨੇ ਉਹਨਾਂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ। ਆਖਰ ਕਿਸ ਤਰੀਕੇ ਦੇ ਨਾਲ ਇਹ ਸਾਰੀ ਗੱਲਬਾਤ ਹੋਈ ਆ, ਕਿਸ ਤਰੀਕੇ ਦੇ ਨਾਲ ਹੁਣ ਜੋ ਜ਼ਖਮੀ ਨੇ ਕਿੰਨੇ
ਸ਼ਰਮਾ।
ਠੀਕ ਹੈ। ਤੇ ਤੁਹਾਡੇ ਨਾਲ ਜਿਹੜੀ ਵਾਰਦਾਤ ਹੋਈ ਹੈ, ਕਿੱਦਾਂ ਹੋਈ ਹੈ ਔਰ ਕਿੱਥੋਂ ਸ਼ੁਰੂਆਤ ਹੋਈ ਸੀਗੀ?
ਸਰ, ਮੈਂ ਅਤੇ ਮੇਰੇ ਹਸਬੈਂਡ ਅਮਰਦੀਪ ਸਿੰਘ, ਅਸੀਂ 17 ਤਰੀਕ ਨੂੰ ਨਾ ਕੋਰਟ ਮੈਰਿਜ ਕਰਵਾਈ ਸੀਗੀ ਆਪਣੀ ਮਰਜ਼ੀ ਨਾਲ।
ਜੀ। ਕਿਹੜੀ ਜਗ੍ਹਾ ਤੋਂ?
ਹੁਸ਼ਿਆਰਪੁਰ।
ਜੀ।
ਅਤੇ ਉਸ ਤੋਂ ਬਾਅਦ ਅਸੀਂ 2-3 ਦਿਨ ਬਾਹਰ ਹੀ ਰਹੇ ਸੀਗੇ ਅਤੇ ਮੈਰਿਜ 'ਤੇ ਸਾਡੇ ਨਾਲ ਮੰਮੀ ਡੈਡੀ ਗਏ ਸੀਗੇ, ਮੇਰੇ ਹਸਬੈਂਡ ਦੇ ਮੰਮੀ ਡੈਡੀ ਪੇਰੈਂਟਸ। ਅਤੇ ਉਸ ਤੋਂ ਬਾਅਦ ਆਪਾਂ 2-3 ਦਿਨ ਬਾਹਰ ਹੀ ਰਹੇ ਸੀਗੇ ਅਤੇ ਫਿਰ ਆਪਾਂ 22 ਤਰੀਕ ਨੂੰ ਆਏ ਸੀਗੇ ਘਰ ਵਾਪਿਸ। ਅਤੇ ਫਿਰ ਉਸ ਤੋਂ 2 ਕੁ ਦਿਨ ਬਾਅਦ ਮੇਰੇ ਹਸਬੈਂਡ ਕੰਮ 'ਤੇ ਗਏ ਸੀਗੇ ਅਤੇ ਮੈਂ ਅਤੇ ਮੇਰੇ ਛੋਟੇ ਦੀਦੀ, ਨਨਾਣ ਮੇਰੇ ਅਤੇ ਇੱਕ ਵੱਡੇ ਨਨਾਣ ਹੈ, ਉਹ ਘਰ ਆਏ ਹੋਏ ਸੀ ਅਤੇ ਉਹਨਾਂ ਦੀ 2-3 ਸਾਲ ਦੀ ਬੱਚੀ ਵੀ ਹੈਗੀ ਹੈ ਅਤੇ ਉਹ ਪ੍ਰੈਗਨੈਂਟ ਵੀ ਹੈਗੇ ਆ। ਅਸੀਂ ਤਿੰਨ ਜਣੇ ਘਰ ਸੀਗੇ ਅਤੇ ਮੇਰੇ ਫਾਦਰ ਆਏ ਸੀਗੇ ਘਰ ਅਤੇ ਮੈਨੂੰ ਨਹੀਂ ਸੀ ਪਤਾ, ਮੈਂ ਅੰਦਰਲੇ ਰੂਮ 'ਚ ਸੀਗੀ। ਮੇਰੀ ਛੋਟੇ ਦੀਦੀ ਜਿਹੜੇ, ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਅਤੇ ਉਹਨਾਂ ਨੇ ਅੰਦਰ ਬਿਠਾਇਆ ਉਹਨੂੰ। ਉੱਦਾਂ ਝੂਠ ਬੋਲ ਕੇ ਅੰਦਰ ਆਏ ਸੀਗੇ ਕਿ ਮੈਂ ਕੋਰਟ ਵੱਲੋਂ ਆਇਆ ਤੁਹਾਡੇ ਸਰਟੀਫਿਕੇਟ ਦੇਣ। ਉਹਨਾਂ ਨੇ ਇੱਕ ਫਾਈਲ ਵੀ ਫੜੀ ਹੋਈ ਸੀ, ਉਹ 'ਚ ਸਾਨੂੰ ਨਹੀਂ ਪਤਾ।
ਕੌਣ ਸੀ ਉਹ?
ਉੱਦਾਂ ਤਾਂ ਉਹ ਮੇਰੇ ਫਾਦਰ ਲੱਗਦੇ ਆ, ਬਟ ਮਤਲਬ ਸੌਤੇਲੇ ਫਾਦਰ ਹੈ ਮੇਰੇ।
ਸਤੇਲੇ।
ਹਾਂਜੀ,
ਸਤੇਲੇ ਮਤਲਬ?
ਸੈਕਿੰਡ ਮੈਰਿਜ ਹੋਈ ਹੈ ਮੇਰੀ ਮੰਮੀ ਨਾਲ ਉਹਨਾਂ ਦੀ।
ਠੀਕ ਹੈ, ਅੱਛਾ।
ਅਤੇ ਉਸ ਤੋਂ ਬਾਅਦ ਮੇਰੇ ਦੀਦੀ ਨੇ ਕੁੰਡਾ ਖੋਲ੍ਹਿਆ, ਉਹਨਾਂ ਨੂੰ ਅੰਦਰ ਬਿਠਾਇਆ। ਉਹਨਾਂ ਦੇ ਹੱਥ 'ਚ ਨਾ ਇੱਕ ਫਾਈਲ ਸੀਗੀ, ਸਾਨੂੰ ਨਹੀਂ ਪਤਾ ਉਹ 'ਚ ਕਿਹੜੇ ਕਾਗਜ਼ ਸੀਗੇ, ਪਰ ਉਹਨਾਂ ਨੇ ਇੰਨਾ ਕਿਹਾ ਕਿ ਕੋਰਟ ਵੱਲੋਂ ਆਇਆ ਮੈਂ। ਅਤੇ ਉਸ ਤੋਂ ਬਾਅਦ ਉਹਨਾਂ ਨੇ ਅੰਦਰ ਬਿਠਾਇਆ। ਮੈਂ ਅੰਦਰ ਰੂਮ ਸੀ ਕਿ ਮੈਂ ਆਵਾਜ਼ ਸੁਣੀ ਉਹਨਾਂ ਦੀ, ਮੈਂ ਪਛਾਣਿਆ ਅਤੇ ਫਿਰ ਮੈਂ ਆਪਣੇ ਹਸਬੈਂਡ ਨੂੰ ਫੋਨ ਕੀਤਾ। ਉਹ ਥੋੜ੍ਹੀ ਦੂਰ 'ਤੇ ਕੰਮ ਕਰਦੇ, ਉਹ ਆ ਗਏ ਸੀਗੇ ਘਰ 2-3 ਮਿੰਟ 'ਚ। ਅਤੇ ਮੇਰੇ ਜਿਹੜੇ ਵੱਡੇ ਦੀਦੀ ਹੈ, ਉਹ ਨਾ ਪੇਰੈਂਟਸ ਨੂੰ ਫੋਨ ਕਰਨ ਲੱਗੇ ਕਿ ਘਰੋਂ ਕੋਈ ਘਰ ਕੋਈ ਆਇਆ, ਤੁਸੀਂ ਆ ਜਾਓ। ਅਤੇ ਜਿੱਦਾਂ ਹੀ ਉਹ ਉੱਠੇ ਫੋਨ ਕਰਨ ਨੂੰ, ਉਹਨਾਂ ਨੇ ਉਹਨੂੰ ਧੱਕਾ ਮਾਰਿਆ ਜ਼ੋਰ ਦੀ। ਉੱਦਾਂ ਵੀ ਉਹ ਪ੍ਰੈਗਨੈਂਟ ਵੀ ਹੈਗੇ ਅਤੇ ਉਹਨਾਂ ਨੂੰ ਧੱਕਾ ਮਾਰਿਆ, ਉਹਨਾਂ ਕੋਲ 2-3 ਸਾਲ ਦੀ ਬੱਚੀ ਵੀ ਹੈਗੀ ਹੈ। ਅਤੇ ਉਸ ਤੋਂ ਬਾਅਦ ਜਿੱਦਾਂ ਹੀ ਮੇਰੇ ਹਸਬੈਂਡ ਆਏ, ਉਹਨਾਂ ਨੇ ਮਾਰ ਕੁੱਟ ਕਰਨੀ ਸ਼ੁਰੂ ਕਰਤੀ। ਉਹਨਾਂ ਕੋਲ ਤਿੱਖਾ ਜਿਹਾ ਹਥਿਆਰ ਸੀਗਾ ਇੱਕ। ਉਹਨਾਂ ਨੇ ਪਹਿਲੇ ਮੇਰੇ ਮਾਰਨ ਮਾਰਨ ਦੀ ਕੋਸ਼ਿਸ਼ ਕੀਤੀ ਗਲੇ 'ਤੇ, ਫਿਰ ਮੇਰੇ ਹਸਬੈਂਡ ਅੱਗੇ ਹੋਏ, ਮੇਰੀ ਪਿੱਠ 'ਤੇ ਲੱਗੇ ਹੋਏ ਟਾਂਕੇ ਅਤੇ ਉਹਨਾਂ ਦੇ ਹੱਥ 'ਤੇ। ਫਿਰ ਜਦੋਂ ਉਹਨਾਂ ਨੂੰ ਮਾਰਨ ਲੱਗੇ ਤਾਂ ਮੇਰੇ ਛੋਟੇ ਦੀਦੀ ਅੱਗੇ ਹੋਏ ਅਤੇ ਉਹਨਾਂ ਦੇ ਵੀ ਸਿਰ 'ਤੇ ਸੱਟ ਲੱਗੀ। ਉਸ ਤੋਂ ਬਾਅਦ ਅਸੀਂ ਬੜੀ ਮੁਸ਼ਕਿਲ ਨਾਲ, ਸਾਡੇ ਸੱਟਾਂ ਵੀ ਲੱਗੀਆਂ ਹੋਈਆਂ ਸੀ, ਫਿਰ ਵੀ ਅਸੀਂ ਘਰੋਂ ਬਾਹਰ ਨਿਕਲੇ। ਅਸੀਂ ਬਾਹਰੋਂ ਕੁੰਡਾ ਲਾਇਆ।
ਅਤੇ ਫਿਰ ਉਹ ਜਦੋਂ ਆਪਾਂ ਦੌੜਨ ਲੱਗੇ ਨਾ, ਪਹਿਲਾਂ ਦੀਦੀ ਹੁਣਾਂ ਨੂੰ ਤਾਂ ਅਸੀਂ ਬਾਹਰ ਕੱਢਤਾ ਸੀਗਾ, ਪਰ ਜਦੋਂ ਅਸੀਂ ਬਾਹਰ ਨੂੰ ਆਏ ਤਾਂ ਅਸੀਂ ਬਾਹਰੋਂ ਕੁੰਡਾ ਲਾਇਆ। ਉਸ ਤੋਂ ਬਾਅਦ ਵੀ ਉਹ ਕੋਠੇ 'ਤੇ ਚੜ੍ਹ ਕੇ ਉਹਨਾਂ ਨੇ ਐਡੀ ਉੱਚੀ ਦੀਵਾਰ 'ਤੇ ਉੱਤੋਂ ਛਾਲ ਮਾਰੀ ਥੱਲੇ। ਉਦੋਂ ਨੂੰ ਸਾਡੇ ਮੰਮੀ ਡੈਡੀ ਆ ਗਏ ਸੀ, ਉਹਨਾਂ ਨੇ ਫੜ ਲਿਆ।
ਹੂੰ ਹੂੰ
ਅਤੇ ਉਹਨਾਂ ਨੇ ਇੰਨੀ ਪੀਤੀ ਹੋਈ ਸੀ ਨਾ, ਜਦੋਂ ਉਹਨਾਂ ਨੇ ਦੀਵਾਰ ਤੋਂ ਛਾਲ ਮਾਰੀ ਨਾ, ਉਹਨਾਂ ਨੂੰ ਬਿਲਕੁਲ ਵੀ ਹੋਸ਼ ਨਹੀਂ ਸੀਗੀ, ਮਤਲਬ ਬੇਹੋਸ਼ ਹੋ ਕੇ ਜਿੱਦਾਂ ਬੰਦਾ ਡਿੱਗ ਜਾਂਦਾ ਨਾ, ਉੱਦਾਂ ਸੀਗਾ। ਉਹਨਾਂ 'ਚ ਉੱਠਣ ਦੀ ਖੁਦ ਨਾ ਹਿੰਮਤ ਵੀ ਨਹੀਂ ਸੀਗੀ।
ਹੂੰ ਹੂੰ
ਅਤੇ ਉਸ ਤੋਂ ਬਾਅਦ ਉੱਥੇ MC ਵੀ ਆਏ ਸੀਗੇ ਸਾਡੇ, ਉਹਨਾਂ ਨੂੰ ਅਸੀਂ ਕਿਹਾ ਕਿ ਇਹਨਾਂ ਨੂੰ ਫੜ ਕੇ ਰੱਖਿਓ। ਅਸੀਂ ਹੋਸਪਿਟਲ ਆ ਕੇ ਅਤੇ ਪੱਟੀਆਂ ਵਗੈਰਾ ਕਰਵਾਈਆਂ ਅਤੇ ਅਸੀਂ ਥਾਣੇ ਵੀ ਰਿਪੋਰਟ ਦਿੱਤੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ ਹੂੰ ਤੇ ਐਮਸੀ ਨੇ ਜਿਹੜਾ ਆ ਉਹ ਵਿਅਕਤੀ ਨੂੰ ਭਜਾ ਦਿੱਤਾ ਮੁੜ ਕੇ? ਕਿੱਥੇ ਆ ਵਿਅਕਤੀ ਉਹ, ਪਤਾ ਕੁਛ?
ਹੁਣ ਤਾਂ ਕਹਿੰਦੇ ਵੀ ਪੁਲਿਸ ਸਟੇਸ਼ਨ ਹੈ, ਪਰ ਪੱਕਾ ਨਹੀਂ ਪਤਾ।
ਨਹੀਂ ਹੈ, ਨਹੀਂ ਹੈ। ਅੱਛਾ, ਉਸ ਤੋਂ ਬਾਅਦ ਤੁਹਾਡਾ ਜਿਹੜਾ ਮਦਰ ਆ, ਉਹ ਹੈਗੇ ਆ ਹਜੇ? ਜਾਂ
ਨਹੀਂ, ਜਿਹੜੇ ਮੇਰੇ ਰੀਅਲ ਮਦਰ ਹੈ ਨਾ, ਉਹਨਾਂ ਨਾਲ ਉਹਨਾਂ ਦਾ ਡਿਵੋਰਸ ਹੋ ਚੁੱਕਿਆ ਹੈ।
ਡਿਵੋਰਸ ਹੋ ਚੁੱਕਾ ਹੈ, ਠੀਕ ਹੈ।
ਹਾਂਜੀ।
ਤੁਸੀਂ ਕਿੰਨੇ ਭੈਣ ਭਰਾ ਸੀਗੇ?
ਦੋ ਜਣੇ।
ਠੀਕ ਹੈ। ਤੇ ਬ੍ਰਦਰ ਤੁਹਾਡੇ ਕੀ ਕਰਦੇ ਆ?
ਉਹ ਮੇਰੇ ਤੋਂ 4 ਸਾਲ ਛੋਟਾ ਹੈ, 9th class 'ਚ ਪੜ੍ਹਦਾ ਹੈ।
ਠੀਕ ਠੀਕ ਠੀਕ। ਤੁਹਾਡੇ ਨਾਲ ਐਡੀ ਵੱਡੀ ਵਾਰਦਾਤ ਹੋਈ ਹੈ, ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ?
ਇਨਸਾਫ ਦੀ।
ਇੱਦਾਂ ਦੇ ਦੋਸ਼ੀ ਨੂੰ ਕੀ ਹੋਣਾ ਚਾਹੀਦਾ ਜੀ?
ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਚੰਗੀ ਤਰ੍ਹਾਂ ਪੂਰੀ।
ਹਾਂਜੀ ਛੋਟੂ, ਕੀ ਨਾਮ ਹੈ ਤੁਹਾਡਾ?
ਅਮਰਦੀਪ ਸਿੰਘ।
ਤੇ ਕਿਹੜਾ ਤੁਹਾਡਾ ਆਪਣੇ ਕਿਹੜਾ ਇਲਾਕਾ ਹੈ, ਕਿੱਥੇ ਤੁਸੀਂ?
ਸਾਹਨਪੁਰ ਨੰਬਰ 2 ਤਲਵਾੜਾ।
ਤਲਵਾੜਾ।
ਹਾਂਜੀ।
ਇਹ ਜਿਹੜੀ ਆ ਵਾਰਦਾਤ ਹੋਈ ਆ, ਜਾਂ ਉਹ ਤੋਂ ਪਹਿਲੇ ਕੀ ਹੋਇਆ ਸੀਗਾ ਇਹ ਤੁਹਾਡੇ ਕੀ?
ਸਰ, ਆਪਾਂ 17 ਮਾਰਚ 3 17 ਮਾਰਚ ਨੂੰ ਆਪਾਂ ਸਰ ਵਿਆਹ ਕਰਾਇਆ 2025 ਨੂੰ, ਕੋਰਟ ਮੈਰਿਜ ਕਰਾਈ ਸੀ।
ਹੂੰ।
ਪਹਿਲੇ ਸਾਡੇ ਹੁਸ਼ਿਆਰਪੁਰ session court.
ਕਿਹੜੀ ਜਗ੍ਹਾ ਕੋਰਟ ਮੈਰਿਜ ਕਰਵਾਈ? Session court, ਠੀਕ।
ਹਾਂਜੀ, ਅਤੇ ਪਹਿਲਾਂ ਸਾਡਾ ਗੁਰਦੁਆਰੇ ਵਿਆਹ ਹੋਇਆ ਸੀਗਾ ਉੱਥੇ ਹੁਸ਼ਿਆਰਪੁਰ ਫਗਵਾੜੇ ਰੋਡ 'ਤੇ।
ਹੂੰ ਹੂੰ
ਉਸ ਤੋਂ ਬਾਅਦ ਸਰ ਸਾਨੂੰ 3 ਦਿਨ ਸਰ ਕੋਰਟ 'ਚ ਲੱਗ ਗਏ ਕਿ ਕਾਗਜ਼ ਪੇਪਰ ਤਿਆਰ ਕਰਨ ਨੂੰ। ਕੋਰਟ 'ਚ ਮਤਲਬ ਲਗਭਗ ਸਭ ਕੁਝ ਸਾਡਾ ਵਿਆਹ ਰਜਾਮੰਦੀ ਨਾਲ ਸਭ ਕੁਝ ਹੋ ਗਿਆ ਸੀ ਸਰ।
ਠੀਕ।
ਅਤੇ ਉਸ ਤੋਂ ਬਾਅਦ ਸਾਨੂੰ ਪ੍ਰੋਟੈਕਸ਼ਨ ਲੈਟਰ ਵੀ ਮਿਲਿਆ ਸੀਗਾ ਇੱਕ।
ਹੂੰ ਹੂੰ
ਅਤੇ ਆਪਾਂ 3-4 ਦਿਨ ਬਾਅਦ ਸਰ ਆਪਾਂ ਆਪਣੇ ਘਰ ਆ ਗਏ ਸੀਗੇ।
ਠੀਕ।
ਅਤੇ ਆਪਾਂ ਲੈਟਰ ਦੇਣ ਜਾਣਾ ਸੀਗਾ ਥਾਣੇ ਵਿੱਚ, ਅਤੇ ਆਪਾਂ ਨਾ MC ਚੱਡੇ ਨੂੰ ਨਾ ਲੈਟਰ ਦੇ ਦਿੱਤਾ ਸੀਗਾ, ਫੋਟੋ ਭੇਜਤੀ।
ਐਮਸੀ ਚੱਡਾ ਵਾਰਡ ਨੰਬਰ ਕਿੰਨੇ ਦਾ ਹੈ ਉਹ?
4।
4 ਨੰਬਰ ਵਾਰਡ ਦਾ ਹੈ।
ਹਾਂਜੀ। ਅਤੇ ਆਪਾਂ ਲੈਟਰ ਉਹਨੂੰ ਸੈਂਡ ਕਰਤਾ, ਉਹ ਕਹਿੰਦਾ ਕੋਈ ਨਹੀਂ, ਤੁਸੀਂ ਹੁਣ ਖੁਸ਼ੀ ਖੁਸ਼ੀ ਰਹੋ, ਮੈਂ ਸਾਰੀ ਗੱਲਬਾਤ ਹੋ ਗਈ ਆ, ਤੁਸੀਂ ਟੈਨਸ਼ਨ ਨਾ ਲਓ, ਕੋਈ ਇੱਦਾਂ ਦੀ ਵਾਰਦਾਤ ਨਹੀਂ ਹੁੰਦੀ ਹੁਣ। ਅਤੇ ਉਸ ਤੋਂ ਬਾਅਦ ਫਿਰ ਆਪਾਂ ਰਹਿਣ ਲੱਗ ਪਏ। ਮੈਂ ਚਲੋ ਹੁਣ 2 ਕੁ ਦਿਨ ਹੋ ਗਏ ਮੈਨੂੰ ਘਰ ਆਏ ਨੂੰ, ਕੋਈ ਚੱਕਰ ਨਹੀਂ ਸੀਗਾ। ਫਿਰ ਮੈਂ ਤੀਜੇ ਦਿਨ ਹੁਣ ਸਰ ਵਿਆਹ ਹੋਇਆ ਤਾਂ ਹੁਣ ਥੋੜ੍ਹਾ ਬਹੁਤਾ ਕਮਾਉਣਾ ਵੀ ਪੈਣਾ ਸੀ, ਅਤੇ ਮੈਂ ਸੋਚਿਆ ਚਲੋ ਕੰਮ 'ਤੇ ਚੱਲ ਜਾਂਦੇ ਹਾਂ ਨਾ, ਛੁੱਟੀ ਕਿਉਂ ਕਰਨੀ, ਮੈਂ ਕੰਮ 'ਤੇ ਚੱਲ ਗਿਆ। ਉਸੀ ਦਿਨ ਬਾਏ ਚਾਂਸ ਘਰ ਮੇਰੀ ਸਿਸਟਰ ਸੀਗੀ ਅਤੇ ਵਾਈਫ ਸੀਗੀ ਅਤੇ ਮੇਰੀ ਇੱਕ ਮੈਰਿਜ ਹੋ ਗਈ ਸਿਸਟਰ ਦੀ, ਉਹ ਸੀਗੀ, ਉਹਦੀ ਭਾਂਜੀ, ਛੋਟੀ ਮੇਰੀ ਭਾਂਜੀ ਸੀਗੀ 6-7 ਸਾਲ ਦੀ, ਉਹ ਵੀ ਘਰ ਹੀ ਸੀਗੇ। ਅਤੇ ਉਸ ਤੋਂ ਬਾਅਦ ਫਿਰ ਇਹਦਾ ਚਾਚਾ ਇੱਕ ਹਿਸਾਬ ਦਾ ਝੂਠ ਬੋਲ ਕੇ ਅੰਦਰ ਦਾਖਲ ਹੋਇਆ। ਮੇਰੀ ਸਿਸਟਰ ਨੂੰ ਕਹਿੰਦਾ ਕਿ ਮੈਂ ਕੋਰਟ ਵੱਲੋਂ ਆਇਆ ਪਿਆ। ਇਹਨੇ ਬਾਹਰ ਮੇਰੀ ਸਿਸਟਰ ਨੇ ਪਹਿਲਾਂ ਪੁੱਛਿਆ ਕਿ ਕੌਣ ਆ? ਉਹ ਬੋਲਦਾ ਮੈਂ ਕੋਰਟ ਵੱਲੋਂ ਆਇਆ ਪਿਆ। ਉਹਨੇ ਫਾਰਮ ਫੁਰਮ ਦੂਰੋਂ ਦਿਖਾਏ, ਫਾਈਲ ਫੂਲ ਦਿਖਾਈ, ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਅੰਦਰ ਬਿਠਾ ਲਿਆ। ਮੇਰੀ ਵਾਈਫ ਪਿਛਲੇ ਕਮਰੇ 'ਚ ਸੀਗੀ, ਉਹਨੂੰ ਪਤਾ ਨਹੀਂ ਸੀਗਾ ਹੈ ਨਾ, ਮੇਰੇ ਸਿਸਟਰ ਨੂੰ ਨਹੀਂ ਪਤਾ ਕਿ ਇਹਨਾਂ ਦੇ ਉਹ ਹੈ ਨਾ ਰਿਲੇਟਿਵ ਹੈ ਨਾ ਕੋਈ। ਅਤੇ ਉਸ ਤੋਂ ਬਾਅਦ ਫਿਰ ਇਹਨੇ ਪਿਛਲੇ ਕਮਰੇ 'ਚ ਬੈਠ ਕੇ ਉਹਨਾਂ ਆਵਾਜ਼ ਸੁਣੀ ਕਿ ਨਹੀਂ ਇਹ ਆਵਾਜ਼ ਉਹਨਾਂ ਦੀ ਹੈ। ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਅਤੇ ਮੁੜ ਕੇ ਫਿਰ ਮੈਂ ਉੱਥੇ ਇਹਨਾਂ ਨੂੰ ਫੋਨ ਕੀਤਾ, ਕਹਿੰਦੇ ਆ ਗਏ, ਘਰੇ ਆਏ ਪਏ ਆ, ਜਲਦੀ ਆ ਜਾਓ ਤੁਸੀਂ, ਕੁਛ ਵੀ ਹੋ ਸਕਦਾ। ਅਤੇ ਮੈਂ ਆ ਗਿਆ। ਮਤਲਬ ਭੇੜੇ ਲੱਗਾ ਮੈਂ ਕੰਮ ਰੇਲਵੇ ਵਿੱਚ ਸਿਕਿਉਰਿਟੀ ਗਾਰਡ ਪ੍ਰਾਈਵੇਟ। ਅਤੇ ਉਹ ਤਾਂ ਚਲੋ ਮੈਂ ਦੂਰ ਸੀਗਾ, ਦੂਰ ਨਹੀਂ ਸੀਗਾ, ਥੋੜ੍ਹਾ ਲਾਗੇ ਹੀ ਸੀਗਾ ਅਤੇ ਮੈਂ ਜਲਦੀ ਪਹੁੰਚ ਗਿਆ। ਜੇ ਬਾਈ ਚਾਂਸ ਨਾ ਪਹੁੰਚਦਾ, ਕੁਛ ਵੀ ਹੋ ਸਕਦਾ ਸੀਗਾ ਉੱਥੇ। ਅਤੇ ਉੱਥੇ ਜਿੱਦਾਂ ਮੈਂ ਪਹੁੰਚਿਆ, ਉਹਨੇ ਮੇਰੀ ਸਿਸਟਰ ਨੇ ਮੈਨੂੰ ਦੱਸਿਆ ਕਿ ਇਹਨੇ ਪਹਿਲਾਂ ਫੋਨ 'ਤੇ ਗੱਲ ਕੀਤੀ ਕਿਸੇ ਨਾਲ ਕਿ ਮੈਂ ਅੱਜ ਪੰਜ ਛੇ ਬੰਦੇ ਮਾਰ ਕੇ ਆਉਣੇ ਆ। ਲਾਸਟ ਕਾਲ 'ਚ ਕਿਸੇ ਨੇ ਗੱਲ ਕੀਤੀ, ਮੈਂ ਪੰਜ ਛੇ ਬੰਦੇ ਮਾਰ ਕੇ ਆਉਣੇ ਅਤੇ ਮੇਰੀ ਜ਼ਮਾਨਤ ਦੇ ਪੇਪਰ ਤਿਆਰ ਰੱਖਿਓ। ਜਿੱਦੀ ਇਹਨਾਂ ਨੇ ਮੈਨੂੰ ਇੰਨੀ ਗੱਲ ਦੱਸੀ ਬੈਠੇ ਨੂੰ, ਅਤੇ ਨਾਲ ਹੀ ਮੈਂ ਖੜ੍ਹਾ ਹੋਇਆ। ਉਹਨੇ ਨਾ ਮੇਰੀ ਸਿਸਟਰ ਖੜ੍ਹੀ, ਮੇਰੀ ਭੈਣ ਨੂੰ, ਮੇਰੀ ਮੰਮੀ ਨੂੰ ਫੋਨ ਕਰਨ ਲੱਗੀ ਮੇਰੀ ਸਿਸਟਰ, ਅਤੇ ਉਹਨੇ ਨਾਲ ਹੀ ਉਹਨੂੰ ਧੱਕਾ ਮਾਰਤਾ ਅਤੇ ਉਹਨੇ ਫੋਨ ਖੋਲ੍ਹਿਆ ਮੇਰੀ ਸਿਸਟਰ ਦਾ ਉਸ ਤੋਂ ਬਾਅਦ ਫਿਰ, ਅਤੇ ਮੁੜ ਕੇ ਫਿਰ ਉਹਨੇ ਜਿੱਦੇ ਧੱਕਾ ਮਾਰਿਆ, ਨਾਲ ਹੀ ਉਹਨੇ ਪਿੱਛੋਂ ਤੇਜ਼ ਧਾਰ ਹਥਿਆਰ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਸਰ ਫਿਰ ਚੀਕ ਚਿਹਾੜਾ ਹੀ ਰਿਹਾ ਅੰਦਰ, ਫਿਰ ਖੂਨ ਖੂਨ ਹੀ ਮਤਲਬ ਹੋ ਗਿਆ ਸਾਰੇ ਪਾਸੇ। ਫਿਰ ਮਤਲਬ ਸਮਝ ਲਓ ਕਿ ਇੱਕ ਹਿਸਾਬ ਦਾ ਮਾਰਨ ਦੀ ਕੋਸ਼ਿਸ਼ ਕੀਤੀ ਉਹਨੇ, ਗਲੇ 'ਤੇ ਮਾਰਨ ਦੀ।
ਕਿੰਨੇ ਕੁ ਵਜੇ ਦਾ ਇਹ ਵਾਕਿਆ ਸੀਗਾ?
ਸਰ ਇਹ 11, 11:15, 11:30, 11 ਦੇ ਵਿੱਚ ਵਿੱਚ।
ਕੋਈ ਆਂਢ ਗੁਆਂਢ, ਕੋਈ ਛਡਾਉਣ ਵਾਲਾ ਕੁਛ?
ਸਰ ਆਂਢ ਗੁਆਂਢ ਵੀ ਇੱਥੇ ਇੱਕ ਹਿਸਾਬ ਦਾ ਸੀਗੇ ਉੱਥੇ ਅੰਦਰ, ਸਾਡੇ ਘਰ ਅੰਦਰ ਹੋਈ ਨਾ ਵਾਰਦਾਤ।
ਅੱਛਾ, ਅੰਦਰ ਹਮਲਾ ਹੋਇਆ ਤੁਹਾਡੇ।
ਉਹ ਹਾਂਜੀ ਅੰਦਰ ਹੋਇਆ ਨਾ, ਬਾਹਰ ਹੁੰਦਾ ਤਾਂ ਫਿਰ ਥੋੜ੍ਹੀ ਅਲੱਗ ਗੱਲ ਸੀ। ਅੰਦਰ ਆ ਕੇ ਹਮਲਾ ਕੀਤਾ ਉਹਨੇ ਅਤੇ ਗੁਆਂਢ ਵਾਲਿਆਂ ਨੂੰ ਪਤਾ ਵੀ ਨਹੀਂ ਲੱਗਣਾ ਸੀਗਾ।
ਹੂੰ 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 ਹੂੰ
ਜਦੋਂ ਆਪਾਂ ਬਾਹਰ ਗਏ ਉਸ ਤੋਂ ਬਾਅਦ ਪਤਾ ਲੱਗਾ।
ਹੂੰ।
ਆਪਾਂ ਆਪਣੀ ਮਤਲਬ ਉਹਨੂੰ ਔਖਾ ਸੌਖਾ ਸਰ ਅੰਦਰ ਕੁੰਡੀ ਲਾ ਕੇ ਇਹਨਾਂ ਨੂੰ ਮੈਂ ਪਹਿਲਾਂ ਬਾਹਰ ਭੇਜਤਾ ਸਾਰਿਆਂ ਨੂੰ। ਫਿਰ ਮੈਂ ਕੁੰਡੀ ਉਹਨੂੰ ਅੰਦਰ ਥੋੜ੍ਹੀ ਦੇਰ ਉਹਦਾ ਹਥਿਆਰ ਫੜ ਫੁੜ ਕੇ ਹੱਥ 'ਚ ਦਬਾ ਕੇ ਰੱਖ।
ਫਿਰ ਤੁਸੀਂ ਇਸ ਗੱਲ ਦੀ ਕਿਸੇ ਐਮਸੀ ਨਾਲ ਗੱਲ ਕੀਤੀ ਵੀ ਸਾਡੇ 'ਚ ਆਹ ਵਾਰਦਾਤ ਹੋ ਗਈ, ਤੁਸੀਂ ਤੁਹਾਡੀ ਲਾਪਰਵਾਹੀ ਕਰਕੇ ਜਿਹੜਾ ਇਹ ਸਾਡੇ ਜਾਨਲੇਵਾ ਹਮਲਾ, ਜੇ ਇੱਕ ਅੱਧਾ ਮਰ ਵੀ ਜਾਂਦਾ ਸਾਡਾ ਤਾਂ ਐਮਸੀ ਜ਼ਿੰਮੇਵਾਰ ਸੀਗੇ ਇਸ ਗੱਲ ਦੀ ਲੈਂਦਾ?
ਸਰ ਐਮਸੀ ਨੂੰ ਸਰ ਮੌਕੇ ਦਾ ਆਪਾਂ ਬੁਲਾਇਆ ਸੀਗਾ ਉੱਥੇ, ਉਹ ਆਇਆ ਸੀਗਾ ਐਮਸੀ। ਅਤੇ ਉਸ ਤੋਂ ਬਾਅਦ ਸਰ ਸਾਡੇ ਸੱਟ ਜ਼ਿਆਦਾ ਲੱਗ ਗਈ ਸੀਗੀ, ਆਪਾਂ ਉਹਦਾ ਫੜ ਲਿਆ ਸੀਗਾ ਉਹਨੂੰ। ਅਤੇ ਉਸ ਤੋਂ ਬਾਅਦ ਸਾਨੂੰ ਸੱਟ ਜ਼ਿਆਦਾ ਲੱਗੀ, ਮੈਂ ਨਾ ਹੋਸਪਿਟਲ, ਮੇਰੇ ਪਿਤਾ ਜੀ ਕਹਿੰਦੇ ਹੋਸਪਿਟਲ ਜਾਓ, ਪਹਿਲਾਂ ਦਵਾਈ ਪੱਟੀ ਕਰਾ ਲਓ। ਫਿਰ ਆਪਾਂ ਹੋਸਪਿਟਲ ਆ ਗਏ ਅੱਗੇ। ਅਤੇ ਉਸ ਤੋਂ ਬਾਅਦ ਸਰ ਆਪਾਂ ਬੋਲਿਆ ਕਿ ਇਹਨਾਂ ਨੂੰ ਥਾਣੇ ਲੈ ਕੇ ਚੱਲੀਓ। ਅਤੇ ਉਸ ਤੋਂ ਬਾਅਦ ਸਰ ਪਤਾ ਨਹੀਂ ਕੀ ਹੋਇਆ ਪਿੱਛੇ, ਕੀ ਨਹੀਂ ਹੋਇਆ ਉਹ।
ਤੇ ਹੁਣ ਕਿੰਨੇ ਦਿਨ ਹੋ ਗਏ ਇਹ ਝਗੜਾ ਹੋਏ ਨੂੰ?
ਸਰ 22 ਮਾਰਚ ਦਾ ਹੋਇਆ ਪਿਆ ਸਰ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੋਈ?
ਕੋਈ ਕਾਰਵਾਈ ਨਹੀਂ ਸਰ।
ਪੁਲਿਸ ਦਾ ਢਿੱਲਾ ਰਵੱਈਆ ਆ।
ਹਾਂਜੀ।
ਠੀਕ ਹੈ, ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ?
ਸਰ ਇਨਸਾਫ ਚਾਹੀਦਾ ਸਰ। ਟਾਂਕੇ ਲੱਗੇ ਪਏ ਆ, ਮੇਰੇ ਸਿਸਟਰ ਦੇ ਟਾਂਕੇ ਲੱਗੇ, ਸਾਰਿਆਂ ਦੇ ਟਾਂਕੇ ਲੱਗੇ ਆ ਸਰ। ਇਹ ਤਾਂ ਸਰ ਮਾਰਨ ਆਇਆ ਸੀਗਾ ਅਤੇ ਇਹਨੇ ਤਾਂ ਸਿਰ 'ਤੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਮੈਂ ਮੌਕੇ 'ਤੇ ਨਾ ਪੁੱਜਦਾ, ਇਹਨੇ ਮਾਰ ਕੇ ਚੱਲ ਜਾਣਾ ਗਾ ਪਿੱਛੋਂ। ਇਹ ਤਾਂ ਮੌਕੇ 'ਤੇ ਮੈਂ ਪੁੱਜ ਗਿਆ, ਸਮਝ ਲਓ 1-2 ਮਿੰਟ ਦੀ ਗੇਮ ਸੀਗੀ ਸਾਰੀ। ਮੈਂ ਪੁੱਜ ਗਿਆ ਤਾਂ ਥੋੜ੍ਹਾ ਬਚਾਅ ਹੋ ਗਿਆ, ਜੇ ਨਾ ਪੁੱਜਦਾ ਉਹਨੇ ਪਿੱਛੋਂ ਕੁਛ ਨਾ ਕੁਛ ਕਰਕੇ। ਸਰ ਦਾਰੂ ਬੜੀ ਪੀਤੀ ਸੀ, ਚੱਕਰ ਇਹ ਸੀਗਾ, ਦਾਰੂ ਅੰਨਾ ਰੱਜਿਆ ਪਿਆ ਗਾ ਸਰ, ਉਹਨੂੰ ਪਤਾ ਨਹੀਂ ਲੱਗਦਾ ਪਿਆ ਕੀ ਕਰਨਾ ਕੀ ਨਹੀਂ ਕਰਨਾ। ਉਹਨੇ ਮਾਰਨਾ ਸ਼ੁਰੂ ਕਰਤਾ, ਉਹਨੇ ਦੇਖਿਆ ਨਹੀਂ ਅੱਗੇ ਛੋਟੀ ਭਾਂਜੀ ਹੈ, ਕੌਣ ਆ ਕੌਣ ਨਹੀਂ, ਉਹਨੇ ਬਸ ਮਾਰਨਾ ਸ਼ੁਰੂ ਕੀਤਾ ਹੈਗਾ।
ਚਲੋ, ਤੇ ਪੁਲਿਸ ਦਾ ਢਿੱਲਾ ਰਵੱਈਆ ਹਜੇ ਤੱਕ।
ਹਾਂਜੀ।
ਠੀਕ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਜਿਹੜਾ ਥਾਣੇ ਦਾ ਘਿਰਾਓ ਕੀਤਾ ਜਾਂ ਧਰਨਾ ਲਾਇਆ ਪਿਆ, ਕੀ ਕਾਰਨ?
ਮੇਰਾ ਨਾਮ ਸੁਖਦੇਵ ਰਾਜ ਹੈ। ਮੈਂ 60 ਨੰਬਰ 2 ਤੋਂ ਤਲਵਾੜਾ ਦਾ ਵਾਸੀ ਹਾਂ।